ਕੈਪਟਨ ਕੇ ਕੈਪਟਨ ਮਰੀਂਦਰ ਕੇ ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ ਜਦੋਂ ਕਾਂਗਰਸ ਦਾ ਰਾਜ ਸੀ ਕਾਂਗਰਸ ਨਾਲ ਜੋ ਕਾਲੀਆਂ ਦਾ ਰਾਜ ਸੀ ਕਾਲੀਆਂ ਨਾਲ ਅੱਜਕੱਲ ਭਾਈਪੋਤ ਵਾਲਾ ਦਾ ਭਾਈਪਾ ਨਾਲ ਕਦੇ ਲੋਕਾਂ ਨਾਲ ਖੜੇ ਐ ਲੋਕਾਂ ਨਾਲ ਖੜੇ ਕਦੇ ਰਾਜੇ ਬਣ ਕੇ ਰਹਿੰਦੇ ਸੀ ਐਂ ਤੁਰਦੇ ਸੀ ਆਪਸ ਚ ਜੋਤੇ ਹੋ ਗਏ ਸੀ ਤੂੰ ਆ ਗਿਆ ਤੂੰ ਮੈਨੂੰ ਕੁਛ ਨਾ ਕਹੀਂ ਮੈਂ ਆ ਗਿਆ ਮੈਂ ਤੈਨੂੰ ਕੁਛ ਨਹੀਂ ਕਹਿੰਦਾ ਹੁਣ ਉਹਨਾਂ ਨੂੰ ਪਤਾ ਨਹੀਂ ਸੀ ਤੀਜਾ ਆ ਗਿਆ ਕੋ ਉਹ ਦੋਨਾਂ ਨੂੰ ਦੋਨਾਂ ਨੂੰ ਫੜ ਕੇ ਅੰਦਰ ਕਰੀ ਜਾਂਦਾ ਤੁਸੀਂ ਐ ਕਰਿਓ ਆਪਾਂ ਨਰਮਾ ਚੁੱਕਦੇ ਆਂ ਤਿੰਨ ਚਾਰ ਵਾਰੀ ਨਰਮਾ ਚੁੱਕ ਕੇ ਫਿਰ ਪੱਟੀ ਂਡੇ ਤੋੜ ਲੈਨੇ ਆਂ ਂਡੇ ਲਿਆ ਕੇ ਛੱਤ ਤੇ ਧਰ ਦਿੰਨੇ ਆਂ ਉਹ ਧੁੱਪ ਨਾਲ ਂਡੇ ਖਿੜ ਜਾਂਦੇ ਨੇ ਜਦੋਂ ਂਡੇ ਖਿੜ ਗਏ ਛੱਤ ਤੇ ਉਦੋਂ ਆਪਾਂ ਸੁਖਵੀਰ ਬਾਦਲ ਨੂੰ ਹਰਸਿਮਰਤ ਕੌਰ ਨੂੰ ਮਜੀਠੀਏ ਨੂੰ ਕੈਪਟਨ ਨੂੰ ਆ ਸੁਖਪਾਲ ਖਹਿਰੇ ਨੂੰ ਆ ਇੱਕ ਤੋਂ ਹੋਰ ਨੇ ਜਿਹੜੇ ਬਾਜਵੇਂ ਹੋਰੀ ਉਹਨਾਂ ਨੂੰ ਲੈ ਜਾਣਗੇ ਦੱਸਿਓ ਨਾ ਛੱਤ ਤੇ ਚੜਾ ਲਿਓ ਵਿਆਹ ਕੀ ਹੈ ਉਹ ਕਹਿਣਗੇ ਬਹੁਤ ਅੱਛੇ ਪੰਜਾਬ ਦੀਆਂ ਛੱਤਾਂ ਵੀ ਬਹੁਤ ਅਪਜਾਉ ਨੇ ਉਹਨਾਂ ਨੂੰ ਇਹ ਨਹੀਂ ਪਤਾ ਇਹ ਖੇਤੋਂ ਲਿਆਂਦੇ ਨੇ ਤੋੜ ਕੇ ਢੀਂਡੇ ਧੁੱਪ ਚ ਨਾਲ ਖੜੇ ਨੇ ਪਤਾ ਹੀ ਨਹੀਂ ਪਤਾ ਹੀ ਨਹੀਂ ਉਹ ਪੰਜਾਬ ਦੇ ਵਾਰਿਸ ਬਣਨ ਨੂੰ ਫਿਰਦੇ ਨੇ ਪੰਜਾਬੀ ਆਉਂਦੀ ਨਹੀਂ ਯਾਰ ਮੈਂ ਫੇਰ ਕਹਿ ਦੇਣਾ ਅੱਜ ਉ 33 ਆਲਾ ਪਾਸ ਹੁੰਦਾ ਆਪਣਾ ਜਵਾਬ ਮੈਂ 25 ਕਰਤੇ ਸੀ ਇਹਨਾਂ ਵਾਸਤੇ ਚਲ ਅੱਜ ਹੋਰ 5 ਨੰਬਰਾਂ ਦੀ ਗ੍ਰੇਸ ਦੇ ਦਿੰਨਾ 20 ਨੰਬਰ ਲੈ ਕੇ ਪੰਜਾਬੀ ਦਾ ਲਿਖਤੀ ਟੈਸਟ ਪਾਸ ਕਰਕੇ ਦਿਖਾ ਦੇਣਾ ਜਿਨ੍ਹਾਂ ਦੇ ਮੈਂ ਨਾਮ ਲੈਨੇ ਮੈਂ ਮੰਨ ਜੂ ਉਹਨਾਂ ਨੂੰ ਮੈਂ ਕਦੇ ਨਹੀਂ ਕਿਹਾ ਖਜ਼ਾਨਾ ਖਾਲੀ ਹੈ ਖਜ਼ਾਨਾ ਭਰਿਆ ਹੋਇਆ ਪਰ ਨੀਅਤ ਖਾਲੀ ਸੀ ਇਹਨਾਂ ਦੀ ਮੇਰੀ ਨੀਅਤ ਭਰੀ ਹੋਈ ਹੈ ਮੈਂ ਤੁਹਾਡੇ ਵੱਲ ਕਰੂੰਗਾ 1 ਰੁਪਏ ਦਾ ਇਲਜ਼ਾਮ ਲਾ ਦਿਓ ਸਵਾ ਦੋ ਸਾਲ ਲੱਗੇ ਮੁੱਖ ਮੰਤਰੀ ਬਣਿਆ ਨੂੰ ਪੈਸੇ ਕਮਾਉਣੇ ਹੁੰਦੇ ਫਿਲਮਾਂ ਚੋਂ ਕਮਾ ਲੈਂਦਾ ਟੈਲੀਵਿਜ਼ਨਾਂ ਚੋਂ ਕਮਾ ਲੈਂਦਾ ਕਰੋੜਾਂ ਰੁਪਏ ਦਿੰਦੇ ਨੇ ਅੱਜ ਵੀ ਕਹਿੰਦੇ ਨੇ ਮਗਾ ਨਾ ਵੀ ਹੁਣ ਤਾਂ ਲੇਖੇ ਲਾਤੀ ਲੋਕਾਂ ਦੇ ਲੋਕਾਂ ਨੇ ਮੇਰੇ ਲੇਖੇ ਲਾਤੇ ਆਪਦੇ ਐਡਾ ਵੱਡਾ ਮੈਨੂੰ ਸਮਰਥਨ ਦੇ ਕੇ ਐਡੇ ਵੱਡੇ ਆਉਂਦੇ ਤੇ ਬਿਠਾਤਾ ਇਹ ਤਾਂ ਮੈਂ 6 ਜਨਮ ਕਿਤੇ ਹਰੇਕ ਸਾਹ ਬਾਅਦ ਵੀ ਧੰਨਵਾਦ ਕਹੀ ਜਾਮਾ ਤਾਂ ਵੀ ਨਹੀਂ ਕਰਜ਼ਾ ਲੈਣਾ ਮੈਂ ਨਹੀਂ ਆਉਂਦਾ ਬਈ ਹੁਣ ਫਿਲਮਾਂ ਫੁਲਮਾਂ 'ਚ ਮੈਂ ਤਾਂ ਲੋਕਾਂ ਦੇ ਲੇਖੇ ਲੱਗ ਗਿਆ 1 ਰੁਪਈਏ ਦਾ ਸਵਾ ਦੋ ਸਾਲਾਂ 'ਚ ਇਲਜ਼ਾਮ ਲਾ ਦਿਓ ਭਗਵਾਨਤ ਮਾਨ ਨੇ ਰੁਪਈਆ ਖਾ ਲਿਆ ਯਾਰ 1 ਰੁਪਈਆ ਖਾ ਲਿਆ 1 ਰੁਪਈਆ ਵੀਰੋ ਇੱਕ ਮੈਂ ਤੁਹਾਨੂੰ ਛੋਟੀ ਜੀ ਕਹਾਣੀ ਸੁਣਾਉਣਾ ਜੇ ਮੈਂ ਕਿਤੇ ਹੁਣ ਤੁਸੀਂ ਮੇਰੇ ਤੇ ਯਕੀਨ ਕਰਦੇ ਹੋ ਮੇਰੀ ਸੌ ਨਹੀਂ ਖਾਂਦੇ ਮੈਨੂੰ ਰੋਜ਼ ਲੋਕ ਮਿਲਦੇ ਨੇ ਵੀਰੇ ਤੇਰੀ ਸੌ ਨਹੀਂ ਖਾਂਦੇ ਯਾਰ ਵੀ ਤੂੰ ਇਮਾਨਦਾਰ ਆ ਯਾਰ ਤੂੰ ਸਾਨੂੰ ਬਹੁਤ ਵਧੀਆ ਮੇਰੇ ਮੈਨੂੰ ਇੱਕ ਕਹਾਣੀ ਸੁਣਾਈ ਇੱਕ ਬੰਦੇ ਨੇ ਆ ਕੇ ਵੀ ਜੇ ਕਿਤੇ ਮੈਂ ਦਿਲ ਤੋੜਤਾ ਤੁਹਾਡਾ ਫਿਰ ਕੀ ਹਾਲ ਹੋਊਗਾ ਇੱਕ ਸਾਥ ਸੀ ਕਿਸੇ ਪਿੰਡ ਚ ਉਹਦੇ ਕੋਲੇ ਬਹੁਤ ਮਹਿੰਗਾ ਘੋੜਾ ਸੀ ਬਹੁਤ ਰੇਅਰੈਸਟ ਆਫ ਰੇਅਰ ਜਿਹੜੀਆਂ ਨਸਲਾਂ ਖਤਮ ਹੋ ਗਈਆਂ ਸੀ ਉਸ ਨਸਲ ਦਾ ਘੋੜਾ ਸੀ ਚਿੱਟੇ ਰੰਗ ਦਾ ਡਾਕੂਆਂ ਨੂੰ ਪਤਾ ਲੱਗ ਗਿਆ ਵੀ ਸਾਧ ਕੋਲੇ ਘੋੜਾ ਹੈ ਡਾਕੂਆਂ ਦਾ ਸਰਦਾਰ ਕਹਿੰਦਾ ਸਾਧੂ ਮਹਾਤਮਾ ਬੰਦਾ ਹੈ ਖੂਨ ਖਰਾਬਾ ਕਾਨੂੰ ਕਰਨਾ ਐਂ ਕਰੋ ਉਹਨੂੰ ਪੁੱਛ ਲਓ ਕਿੰਨੇ ਪੈਸੇ ਮੰਗਦਾ ਹੈ ਘੋੜਾ ਖਰੀਦਣਾ ਆਪਾਂ ਨੇ ਡਾਕੂ ਭੇਜਤਾ ਇੱਕ ਉਹ ਕਹਿੰਦਾ ਬਾਬਾ ਜੀ ਇਹ ਘੋੜਾ ਕਿੰਨੇ ਦਾ ਵੇਚਣਾ ਹੈ ਕਹਿੰਦਾ ਮੈਂ ਵੇਚਣਾ ਹੀ ਨਹੀਂ ਮੈਂ ਤਾਂ ਆਪ ਪਾਲਿਆ ਛੋਟਾ ਜਿਹਾ ਬਸ਼ੀਰਾ ਸੀ ਇਹ ਕਹਿੰਦਾ ਬਾਬਾ 20 ਲੱਖ ਲੈਣਾ ਕਹਿੰਦਾ ਮੈਂ ਵੇਚਣਾ ਹੀ ਨਹੀਂ ਤੂੰ ਰੇਟ ਕਿਉਂ ਦੱਸਿਆ ਨਾ ਕਹਿੰਦਾ 50 ਲੱਖ ਤੇ ਗੱਲ ਨਿਬੇੜੀਏ ਕਹਿੰਦਾ ਨਾ ਹੁਣੇ ਦੇਖ ਲਿਓ ਕਿ ਮੇਰੇ ਨਾਲ ਕਿਵੇਂ ਜੁੜੀ ਹੋਈ ਹੈ ਗੱਲ ਕਹਿੰਦਾ ਨਾ ਉਹ ਕਹਿੰਦਾ ਬਾਬਾ ਕਰੋੜ ਰੁਪਏ ਤੇ ਗੱਲ ਨਿਬੇੜ ਡਾਕੂ ਭਗੇਲ ਸਿੰਘ ਵੱਲੋਂ ਆਏ ਆ ਉਹ ਕਹਿੰਦਾ ਜਿਹਦੇ ਵੱਲੋਂ ਮਰਜੀ ਆਏ ਜਦੋਂ ਮੈਂ ਕੋੜਾ ਵੇਚਣਾ ਹੀ ਨਹੀਂ ਚੱਲ ਬਾਬਾ ਕਹਿੰਦਾ ਤੂੰ ਗੱਲਾਂ 'ਚੋਂ ਗੱਲ ਛੱਡ ਦੋ ਕਰੋੜ ਤੇ ਮੈਨੂੰ ਫੜਾਜ ਦੀਆਂ ਬਾਗਾਂ ਉਹ ਕਹਿੰਦਾ ਮੈਂ ਵੇਚਣਾ ਹੀ ਨਹੀਂ ਜਦੋਂ ਡਾਕੂ ਬਾਪ ਚਲਾ ਗਿਆ ਉਹਨੇ ਜਾ ਕੇ ਦੱਸਤਾ ਕਹਿੰਦਾ ਜੀ 2 ਕਰੋੜ ਕਹਤਾ ਸੀ ਮੈਂ ਤਾਂ ਉਹਦਾ ਵੇਚਦਾ ਨਹੀਂ ਬਹੁਤ ਜਿੱਦੀ ਸਾਧ ਹੈ ਚਲ ਕਹਿੰਦਾ ਕੋਈ ਗੱਲ ਨਹੀਂ ਕਿਤੇ 5-7 ਦਿਨਾਂ ਬਾਅਦ ਉਸ ਬਾਬੇ ਨੂੰ ਉਹ ਸਾਧੂ ਨੂੰ ਸ਼ਹਿਰ ਜਾਣਾ ਪੈ ਗਿਆ ਘੋੜੇ ਤੇ ਬੈਠਾ ਸ਼ਹਿਰ ਜਾਵੇ ਰਾਹ ਚ ਇੱਕ ਬੁढ़ा ਅੰਨ ਕੁੱਬ ਪਿਆ ਹੋਇਆ ਹੱਥ ਚ ਸੋਟੀ ਫੜੀ ਹੋਈ ਬਿਮਾਰ ਬੁढ़ा ਤੁਰਿਆ ਜਾਵੇ ਕੰਨਾਂ ਤੋਂ ਸੁਣਦਾ ਸੀ ਅੱਖਾਂ ਤੋਂ ਅੰਨਾ ਸੀ ਉਹ ਕਹਿੰਦਾ ਭਾਈ ਮੈਨੂੰ ਘੋੜੇ ਦੀ ਪੌੜ ਅਦੀ ਆਵਾਜ਼ ਸੁਣੀ ਐ ਅੱਖਾਂ ਤੋਂ ਤਾਂ ਮੈਨੂੰ ਦਿਖਦਾ ਨਹੀਂ ਕੋਈ ਘੋੜ ਸਵਾਰ ਜਾ ਰਿਹਾ ਸ਼ਹਿਰ ਵੱਲ ਨੂੰ ਜੇ ਕਿਤੇ ਮੈਨੂੰ ਨਾਲ ਲੈ ਜੇ ਮੈਂ ਡਾਕਟਰ ਦੇ ਦਵਾਈ ਲੈ ਲਊਂਗਾ ਮੈਂ ਬਚ ਜੂਗਾ ਪਰ ਜੇ ਮੈਂ ਤੁਰ ਕੇ ਜਾਣਾ ਪੈ ਗਿਆ ਮੈਨੂੰ ਲੱਗਦਾ ਨਹੀਂ ਮੈਂ ਸ਼ਹਿਰ ਪਹੁੰਚੂਗਾ ਮੈਂ ਰਾਤ ਹੀ ਮਰ ਜੂਗਾ ਉਹ ਬਾਬਾ ਸਾਧੂ ਸੀਗਾ ਤਾਂ ਸਾਧੂ ਮਹਾਤਮਾ ਤਾਂ ਕਰਨੀ ਵਾਲੇ ਹੁੰਦੇ ਆ ਉਹ ਉਤਰ ਗਿਆ ਕਹਿੰਦਾ ਬਾਬਾ ਜੀ ਕੋਈ ਗੱਲ ਨਹੀਂ ਤੁਸੀਂ ਪਹਿਲਾਂ ਬੈਠੋ ਮੈਂ ਪਰ ਤੁਹਾਡੇ ਪਿੱਛੇ ਬੈਠ ਕੇ ਘੋੜਾ ਮੈਂ ਉਹਨੂੰ ਚਲਾਉਂਗਾ ਉਹ ਬੁੜੇ ਨੂੰ ਉੱਤੇ ਬਿਠਾਇਆ ਬੁੜੇ ਨੇ ਮਾਰੀ ਅੱਡੀ ਘੋੜੇ ਦੇ ਘੋੜਾ 100 ਦੀ ਸਪੀਡ ਤੇ ਗਾਹਾਂ ਜਾ ਕੇ 100 ਮੀਟਰ ਖੜਾ ਕੇ ਘੋੜੇ ਦਾ ਮੂੰਹ ਇੱਧਰ ਕਰਕੇ ਕਹਿੰਦਾ ਗੱਲ ਸੁਣ ਓਏ ਸਾਦਾ ਕੋਈ ਅੰਨਾ ਉਹਨਾਂ ਨਹੀਂ ਮੈਂ ਕੋਈ ਬਿਮਾਰ ਬਮੂਰ ਨਹੀਂ ਮੈਂ ਕੋਈ ਬੁੜਾ ਬڑا ਨਹੀਂ ਕੋਈ ਕੁੱਬ ਨਹੀਂ ਪਿਆ ਹੋਇਆ ਮੈਂ ਉਸੇ ਡਾਕੂ ਦਾ ਬੰਦਾ ਤੈਨੂੰ 2 ਕਰੋੜ ਦਿੰਦੇ ਸੀ ਲਿਆ ਨਹੀਂ ਨਾ ਤੂੰ ਹੁਣ ਤੈਨੂੰ 2 ਕਰੋੜ ਵੀ ਨਹੀਂ ਮਿਲਣਾ ਘੋੜਾ ਵੀ ਨਹੀਂ ਮਿਲਣਾ ਉਹ ਸਾਧੂ ਕਹਿੰਦਾ ਵੀ ਦੇਖੋ ਘੋੜਾ ਤਾਂ ਹੁਣ ਗਿਆ ਘੋੜਾ ਤਾਂ ਉਸੇ ਦੀ ਹੋਊਗਾ ਜਿਹਦੀਆਂ ਹੱਥ 'ਚ ਉਹਦੀਆਂ ਬਾਗਾਂ ਨੇ ਘੋੜਾ ਤਾਂ ਹੁਣ ਤੁਹਾਡੇ ਕਬਜ਼ੇ 'ਚ ਆ ਗਿਆ ਵਧੀਆ ਚਲੋ ਭਾਈ ਪਰ ਕਹਿੰਦਾ ਮੇਰੀ ਇੱਕ ਬੇਨਤੀ ਹੈ ਕਹਿੰਦਾ ਕੀ ਕਿਰਪਾ ਕਰਕੇ ਆ ਕਹਾਣੀ ਦੱਸਿਓ ਨਾ ਸਾਰੀ ਵੀ ਤੁਸੀਂ ਮੈਥੋਂ ਘੋੜਾ ਕਿਵੇਂ ਖੋਇਆ ਗਰੀਬ ਬੁढ़ा ਅੰਨਾ ਬਿਮਾਰ ਬਣ ਕੇ ਖੋਇਆ ਇਹ ਦੱਸਿਓ ਨਾ ਕਿਸੇ ਨੂੰ ਉਹ ਹੱਸ ਪਿਆ ਕਹਿੰਦਾ ਉਹ ਬਹੁਤ 사ਦਾ ਇਹਦੇ ਨਾਲ ਕੀ ਫਰਕ ਪੈਂਦਾ ਕਹਿੰਦਾ ਬਹੁਤ ਫਰਕ ਪੈਂਦਾ ਮੇਰਾ ਘੋੜਾ ਤੱਕ ਗਿਆ ਪਰ ਕਹਿੰਦੇ ਜੇ ਤੁਸੀਂ ਦੱਸਤਾ ਨਾ ਫਿਰ ਭਵਿੱਖ ਦੇ ਵਿੱਚ ਲੋਕ ਫਿਊਚਰ ਚ ਲੋਕ ਸੱਚੀ ਮੁੱਚੀ ਦੇ ਅੰਨਿਆਂ ਤੇ ਸੱਚੀ ਮੁੱਚੀ ਦੇ ਬਿਮਾਰਾਂ ਤੇ ਸੱਚੀ ਮੁੱਚੀ ਦੇ ਬਜ਼ੁਰਗਾਂ ਤੇ ਯਕੀਨ ਕਰਨੋਂ ਹਟ ਜਾਣਗੇ ਯਾਰ ਵੀ ਕਿਤੇ ਉਹ ਡਾਕੂ ਹੀ ਨਾ ਹੋਵੇ ਕਿਤੇ ਉਹ ਸੋ ਵੀਰੋ ਜਿੱਦ ਦੇ ਮੈਂ ਰਿਸ਼ਵਤ ਲੈੰਦਾ ਫੜਿਆ ਗਿਆ ਨਾ ਜਾਂ ਮੈਂ ਕੋਈ ਤੁਹਾਡਾ ਦਿਲ ਤੋੜਦਾ ਫਿਰ ਤੁਹਾਡਾ ਯਕੀਨ ਹੀ ਉੱਠ ਜਾਓ ਛੱਡੋ ਯਾਰ ਭਗਵਾਨਤਮਨ ਵੀ ਇਹੋ ਜਿਹਾ ਨਿਕਲਿਆ ਆ ਫਿਰ ਸੱਚੀ ਮੁੱੱਚੀ ਦੇ ਕਿਸੇ ਤੇ ਯਕੀਨ ਨਹੀਂ ਕਰਨਾ ਤੁਸੀਂ ਸੋ ਮੇਰੇ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ ਇਹ ਕਿ ਮੈਂ ਤੁਹਾਡਾ ਯਕੀਨ ਕਾਇਮ ਰੱਖਣਾ ਹੈ ਉਹ ਕਾਇਮ ਮੈਂ ਤਾਰ ਰੱਖੂੰਗਾ ਜੇ ਤੁਸੀਂ ਮੇਰਾ ਸਾਥ ਦੇ ਦੇਉਗੇ ਬਸ ਸੋ ਵੀਰੋ ਆਪਾਂ ਦੇ ਬਹੁਤ ਵੱਡੀ ਜ਼ਿੰਮੇਵਾਰੀ ਹੈ ਪੰਜਾਬ ਆਪਣੇ ਕੋਲੇ ਹੈ ਕੇਜਰੀਵਾਲ ਨੂੰ ਅੰਦਰ ਕਰਕੇ ਸੋਚਦੇ ਸੀ ਸ਼ਰ ਪਾਰਟੀ ਦੀ ਆਵਾਜ਼ ਬੰਦ ਕਰ ਦਾਂਗੇ ਕੇਜਰੀ ਵਾਲ ਇੱਕ ਬੰਦਾ ਨਹੀਂ ਇੱਕ ਸੋਚ ਹੈ ਉਹਨੂੰ ਤਾਂ ਅੰਦਰ ਕਰ ਦੋਂਗੇ ਉਹਦੀ ਸੋਚ ਵਾਲੇ ਬੰਦਿਆਂ ਨੂੰ ਕਿੱਥੋਂ ਗ੍ਰਿਫਤਾਰ ਕਰ ਲੋਂਗੇ ਕਿੱਥੋਂ ਕਿੱਥੋਂ ਫੜ ਲੋਂਗੇ ਤੁਸੀਂ ਕੱਲ ਨੂੰ ਰੱਬ ਮਿਹਰ ਕਰੇ ਸ਼ੇਰ ਪਿੰਜਰੇ ਚੋਂ ਬਾਹਰ ਆ ਰਿਹਾ ਕੱਲ ਨੂੰ ਹਸੀਨਵਾਤੀ ਜਿੰਮੇਵਾਰੀ ਅਸੀਂ 12 12 ਘੰਟੇ ਦੇ ਬਜਾਏ 15 15 ਘੰਟੇ ਕੰਮ ਕਰ ਲਾਂਗੇ ਪਰ ਵੀਰੋ ਸੰਕਟ ਵੇਲੇ ਜਿਹੜਾ ਬੰਦਾ ਖੜਦਾ ਵਫਾਦਾਰੀਆਂ ਉਹਦੀ ਪਰਖੀਆਂ ਜਾਂਦੀਆਂ ਨੇ ਸੰਕਟ ਵੇਲੇ ਉਹ ਸੁੱਖ 'ਚ ਤਾਂ ਹਰੇਕ ਹੀ ਨਾਲ ਹੁੰਦਾ ਹੈ ਉਹ ਜਿਹੜਾ ਦੁੱਖ 'ਚ ਨਾਲ ਖੜਦਾ ਨਾ ਉਹੀ ਪਰਖਿਆ ਜਾਂਦਾ ਜਿਵੇਂ ਤੁਸੀਂ ਹੋ ਸਾਰੇ ਪਰਖੇ ਹੋਇਓ ਤੁਸੀਂ ਤੁਹਾਨੂੰ ਹੁਣ ਪਰਖਣ ਦੀ ਲੋੜ ਨਹੀਂ ਪਾਰਟੀ ਤੇ ਬਹੁਤ ਆਪਣੇ ਪੰਜਾਬ 'ਚ ਡਿੱਕਡੋਲੇ ਖਾਦੇ ਤੁਸੀਂ ਨਾਲ ਖੜੇ ਰਹੇ ਤੁਸੀਂ ਅਸਲੀ ਹੋ ਆਰਗੈਨਿਕ ਹੋ ਮੈਂ ਤੁਹਾਨੂੰ ਸਤਿਕਾਰ ਕਰਦਾ ਥੋੜਾ ਸਨਮਾਨ ਕਰਦਾ ਸਜਦਾ ਕਰਦਾ ਵੀਰੋ ਮੈਨੂੰ ਪੱਤਰਕਾਰ ਕਹਿੰਦੇ ਕਹਿੰਦੇ ਵੀ ਦੇਸ਼ ਦਾ ਕਿੰਨਾ ਨੁਕਸਾਨ ਹੋ ਗਿਆ ਹੋਗਾ ਬ੍ਰਿਸ਼ਟਾਚਾਰੀਆਂ ਦੀ وجہ ਸੇ ਮੈਂ ਕਿਹਾ ਨੁਕਸਾਨ ਕਹਿੰਦਾ ਹਾਂ ਬਤਾਈਏ ਇਹ ਬਿਰਸ਼ਤਾਚਾਰੀ ਜੋ ਹੈ ਪਿਛਲੇ 70 ਸਾਲ ਸੇ ਜੋ ਇਸ ਦੇਸ਼ ਪਰ ਰਾਜ ਕਰ ਰਹੇ ਹੈ ਇਨਕੀ ਵਜ੍ਹਾ ਸੇ ਕਿਤਨਾ ਨੁਕਸਾਨ ਹੋ ਗਿਆ ਹੋਗਾ ਮੈਂ ਕਿਹਾ ਬੜਾ ਔਖਾ ਸਵਾਲ ਪੁੱਛ ਲਿਆ ਯਾਰ ਮੈਂ ਕਿਹਾ ਵੀ ਗੱਲ ਇਹ ਆ ਸਾਡੇ ਪਿੰਡ ਕਸਤੂਰੀ ਲਾਲ ਬਾਣੀ ਦੀ ਦੁਕਾਨ ਹੈ ਲੋੜੀ ਵਾਲੇ ਦਿਨ ਸੀ ਦੁਕਾਨ ਚ ਚੋਰੀ ਹੋ ਗਈ ਰਾਤ ਨੂੰ ਕੋਈ ਪਾਰ ਲਾ ਕੇ ਗੱਲਾ ਗੁੱਲਾ ਚੱਕ ਕੇ ਲੈ ਗਏ ਸਵੇਰੇ ਕਸਤੂਰੀ ਨੇ ਪੁਲਿਸ ਚ ਰਿਪੋਰਟ ਲਖਾਤੀ ਦੁਕਾਨ ਤਾਂ ਖੋਲਣੀ ਹੋਈ ਸੀ ਲੋੜੀ ਵਾਲੇ ਦਿਨ ਸੀ ਐ ਰਿਓੜੀਆਂ ਵਾਲੀ ਬੋਰੀ ਜੀ ਐ ਮੋੜ ਕੇ ਰੱਖਤੀ ਗੱਚਕ ਰੱਖਤੀ ਗੁੜ ਦੀ ਵੀ ਤਿਲਾਂ ਦੀ ਵੀ ਐ ਗੱਚਕ ਜੀ ਰੱਖਤੀ ਪਿੰਡ ਚ ਪਤਾ ਲੱਗਿਆ ਭਾਈ ਰਾਤ ਕਸਤੂਰੀ ਤੇ ਚੋਰੀ ਹੋ ਗਈ ਪਿੰਡ ਦੇ ਲੋਕ ਅਫਸੋਸ ਕਰਨ ਆਉਣ ਲੱਗੇ ਪਤਾ ਲੈਣ ਆਉਣ ਲੱਗੇ ਜਿਹੜਾ ਆਇਆ ਕਰੇ ਰਿਓੜੀਆਂ ਵਾਲੀ ਬੋਰੀ ਚੋਂ ਮੁੱਠੀ ਭਰ ਕੇ ਦੋਕ ਮੂੰਹ ਚ ਪਾ ਕੇ ਪੁੱਛ ਲਿਆ ਕਰੇ ਕਸਤੂਰੀ ਬਹੁਤ ਮਾੜਾ ਹੋ ਗਏ ਯਾਰ ਬਹੁਤ ਮਾੜਾ ਹੋ ਗਿਆ ਮੈਨੂੰ ਤਾਂ ਜਦੋਂ ਪਤਾ ਲੱਗਿਆ ਮੈਂ ਤਾਂ ਉਹਦੀ ਫਿਰ ਮੈਂ ਚਲ ਜਾ ਕੇ ਆਈਏ ਜਿਹੜਾ ਆਇਆ ਕਰੇ ਗੱਚਕ ਚੱਕ ਕੇ ਮੂੰਹ ਚ ਪਾ ਕੇ ਕਹਦਾ ਅਗਰ ਕਸਤੂਰੀ ਯਾਰ ਬਹੁਤ ਅਫਸੋਸ ਹੋਇਆ ਯਾਰ ਅੱਧਾ ਪਿੰਡ ਪਤਾ ਲੈ ਗਿਆ ਅੱਧਾ ਪਿਛਲੇ ਜਿਹੇ ਪੈਰ ਸਰਪੰਚ ਵੀ ਆ ਗਿਆ ਬਾਹਰ ਗਿਆ ਹੋਇਆ ਸੀ ਉਹ ਕਹਿੰਦਾ ਮੈਂ ਵੀ ਜਾ ਆਵਾਂ ਸਰਪੰਚ ਨੇ ਰਿਉੜੀਆਂ ਦੀ ਭਰੀ ਮੁਠੀ ਲਾਲੇ ਦੇ ਨਾਲ ਗੱਡੀ ਤੇ ਬਹਿ ਗਿਆ ਤਿੰਨ ਚਾਰ ਰਿਉੜੀਆਂ ਖਾ ਕੇ ਦੋਕੂ ਮੂੰਹ ਚ ਪਾ ਕੇ ਕਹਿੰਦਾ ਬਹੁਤ ਮਾੜੀ ਗੱਲ ਹੋਈ ਯਾਰ ਕਸਤੂਰੀ ਕਸਤੂਰੀ ਕਿੰਨਾ ਕ ਨੁਕਸਾਨ ਹੋ ਗਿਆ ਹੁਣਾਂ ਕਸਤੂਰੀ لال ਕਹਿੰਦਾ ਸਰਪੰਚ ਸਾਹਿਬ ਅੱਧਾ ਪਿੰਡ ਤਾਂ ਪਤਾ ਲੈ ਗਿਆ ਅੱਧਾ ਹਜੇ ਆਉ ਜਿਹੜਾ ਆਉਂਦਾ ਤੁਹਾਡੇ ਵਾਂਗੂ ਰਿਓੜੀਆਂ ਦੀ ਮੋਠੀ ਭਰ ਲੈਂਦਾ ਮੂੰਹ ਚ ਪਾ ਕੇ ਰਿਓੜੀਆਂ ਮੈਨੂੰ ਪੁੱਛ ਲੈਂਦਾ ਕਿੰਨਾ ਕ ਨੁਕਸਾਨ ਹੋ ਗਿਆ ਕਹਾਂ ਸਰਪੰਚ ਸਾਹਿਬ ਨੁਕਸਾਨ ਤਾਂ ਹਜੇ ਚੱਲੀ ਜਾਂਦਾ ਜੀ ਇਹ ਤਾਂ ਆਥਣੇ ਜੇ ਜਦੋਂ ਸਾਰਾ ਪਿੰਡ ਪਤਾ ਲੈ ਗਿਆ ਉਦੋਂ ਬਾਅਦ ਸਾਹਬ ਲਾਵਾਂਗੇ ਜੀ ਮੈਂ ਕਹ ਨੁਕਸਾਨ ਤਾਂ ਹਜੇ ਚੱਲੀ ਜਾਂਦਾ ਦੇਸ਼ ਦਾ ਕਿੰਨਾ ਨੁਕਸਾਨ ਹੋ ਗਿਆ ਨੁਕਸਾਨ ਤਾਂ ਚੱਲੀ ਜਾਂਦਾ ਇਹਦਾ ਜਦੋਂ ਕੇਜਰੀਵਾਲ ਵਰਗਾ ਇਮਾਨਦਾਰ ਬੰਦਾ ਪ੍ਰਧਾਨ ਮੰਤਰੀ ਬਣਿਆ ਫਿਰ ਹਿਸਾਬ ਲਾਵਾਂਗੇ ਕਿੰਨਾ ਕੁ ਨੁਕਸਾਨ ਹੋ ਗਿਆ ਔਰ ਐਤ ਕੀ ਮੈਂ ਤੁਹਾਨੂੰ ਦੱਸ ਦਿਨਾ ਦੋ ਬਾਅਦ ਦੋ ਰਾਉਂਡ ਹੋ ਗਏ 190 ਤੇ 92 ਵੋਟਾਂ 190 92 ਸੀਟਾਂ ਤੇ ਵੋਟਾਂ ਪੈ ਗਈਆਂ ਕੱਲ ਨੂੰ ਨੇ ਬਾਕੀ 92 ਤੇ ਵੀਰੋ ਮੈਂ ਸਾਰੇ ਦੇਸ਼ ਚ ਜਾ ਕੇ ਆਇਆ ਇਸ ਵਾਰ ਇਹ ਕਹਿੰਦੇ ਨਾ 400 ਪਾਰ ਇੱਥੇ ਬੇੜਾ ਪਾਰ ਨਹੀਂ ਹੋ ਰਿਹਾ ਤੁਸੀਂ 400 ਪਾਰ ਦੀ ਗੱਲ ਕਰ ਰਹੇ ਹੋ ਸੋਇਸ਼ ਕਰਕੇ ਆਮ ਆਦਮੀ ਪਾਰਟੀ ਤੋਂ ਬਨਾ ਦੇਸ਼ ਦੇ ਵਿੱਚ ਸਰਕਾਰ ਨਹੀਂ ਬਣਨੀ ਤੁਹਾਡਾ ਰਾਜ ਆ ਰਿਹਾ 4 ਜੂਨ ਨੂੰ ਤੋੜਾ ਰਾਜ ਆ ਰਿਹਾ ਹੈ ਬਸ ਇੱਕ ਇੱਕ ਸੀਟ ਵਾਸਤੇ ਤੁਹਾਡੇ ਕੋਲ ਕਹਿਣ ਆਇਆ ਇੱਕ ਸੀਟ ਕਰਕੇ ਨਾ ਕਿਤੇ ਰਹਿ ਜੇ ਆ ਇਹਨਾਂ ਦੇ ਗੱਲ 'ਚ ਵੀ ਹਾਰ ਜਿਹੜਾ ਉਹ ਹਾਰਨ ਵਾਲਾ ਪਾ ਹੋਇਆ ਇਸ ਵਾਰ ਇਸ ਵਾਰ ਬਠਿੰਡੇ ਵਾਲਿਓ ਇੱਕ ਸਾਊ ਬੰਦਾ ਸ਼ਰੀਬ ਬੰਦਾ ਗੁਰਮੀਤ ਸਿੰਘ ਖੁੱਡੀਆਂ ਇਮਾਨਦਾਰ ਬੰਦਾ ਖਾਨਦਾਨੀ ਬੰਦਾ ਖੇਤੀਬਾੜੀ ਮੰਤਰੀ ਬਣਾਇਆ ਹੋਇਆ ਮੈਂ ਵੀ ਤੇ ਇਹ ਜਿਹੇ ਬੰਦੇ ਜਦੋਂ ਪਾਰਲੀਮੈਂਟ ਜਾ ਕੇ ਬੋਲਣਗੇ ਨਾ ਤੁਹਾਡੇ ਹੱਕ 'ਚ ਬੋਲਣਗੇ ਉਹਨਾਂ ਨੂੰ ਪਤਾ ਹੈ ਕਿ ਕਿੰਨਾ ਨੁਕਸਾਨ ਗੁਲਾਬੀ ਸੁੰਡੀ ਕਰਦੀ ਹੈ ਕਿੰਨਾ ਨੁਕਸਾਨ ਚਿੱਟੀ ਮੱਖੀ ਕਰਦੀ ਹੈ ਕਿੰਨਾ ਨੁਕਸਾਨ ਨਕਲੀ ਸਪਰਿਆਂ ਕਰਦੀਆਂ ਨੇ ਸਭ ਪਤਾ ਮੈਂ ਵੀ ਦੱਸੂਗਾ ਪਾਸ ਵੱੜ ਕੇ ਕਿਵੇਂ ਬੋਲੀਦਾ ਹੁੰਦਾ ਸੋ ਇਸ ਕਰਕੇ ਇਹਨਾਂ ਦੇ ਪਿੱਛੇ ਨਾ ਲੱਗਿਓ ਇਹ ਤਾਂ ਹੁਣ ਸੁਖਵੀਰ ਬਾਦਲ ਕਹਿੰਦਾ ਅਸੀਂ ਕਿਸਾਨ ਹੁੰਨੇ ਆ ਕਹਿੰਦਾ ਲੈ ਤੁਸੀਂ ਕਦੋਂ ਕਹਿੰਦੇ ਕਿਸਾਨ ਨੂੰ ਵੀ ਫਿਰ ਬੱਸਾਂ ਕੀ ਦੀਆਂ ਨੇ ਉਹ ਫਿਰ ਹੋਟਲ ਕੀ ਦੇ ਨੇ ਜਦੋਂ ਕਿਸਾਨਾਂ ਦਾ ਜੋਰ ਹੋ ਗਿਆ ਕਹਿੰਦੇ ਕਿਸਾਨ ਹੁੰਨੇ ਆ ਉਹ ਗੱਲ ਹੋ ਗਈ ਬੱਸ ਘੇਰ ਲਈ ڈاکੂਆਂ ਨੇ ਸਾਰੀ ਬੱਸ ਲੁੱਟ ਲਈ ਲੁੱਟ ਕੇ ڈاکੂਆਂ ਸਰਦਾਰ ਕਹਿੰਦਾ ਲਾਈਨ 'ਚ ਖੜਾ ਕੇ ਕੱਲੇ-ਕੱਲੇ ਨੂੰ ਨਾਂ ਪੁੱਛ ਕੇ ਗੋਲੀ ਮਾਰੀ ਚੱਲੋ ਪਹਿਲੇ ਬੰਦੇ ਨੂੰ ਪੁੱਛਿਆ ਕਹਿੰਦਾ ਕੀ ਨਾਂ ਹੈ ਉਹ ਕਹਿੰਦਾ ਰਕੇਸ਼ ਕੁਮਾਰ ਠੜਾਕ ਗੋਲੀ ਮਾਰਤੀ ਦੂਜੇ ਬੰਦੇ ਨੂੰ ਪੁੱਛਿਆ ਕੀ ਨਾਂ ਹੈ ਕਹੀਂ ਬਲਦੇਵ ਸਿੰਘ ਠੜਾਕ ਗੋਲੀ ਮਾਰਤੀ ਤੀਜੀ ਕੋਈ ਲੇਡੀ ਸੀ ਮਾਤਾ ਸੀ ਬਜ਼ੁਰਗ ਕੀ ਨਾਂ ਹੈ ਮਾਤਾ ਉਹ ਕਹਿੰਦੀ ਪੋਸ਼ਪਾ ਦੇਵੀ ڈاکੂਆਂ ਦਾ ਸਰਦਾਰ ਕਹਿੰਦਾ ਨਾ ਗੋਲੀ ਨਾ ਮਾਰੇ ਉਹ ਮੇਰੀ ਮਾਂ ਦਾ ਨਾਂ ਪੋਸ਼ਪਾ ਸੀ ਇਦਾ ਨਾਂ ਸੁਣ ਕੇ ਨਾ ਮੈਨੂੰ ਬਹੁਤ ਮਮਤਾ ਜਾਗ ਗਿਆ ਹੈ। ਕਿਆ ਮੈਨੂੰ ਪਿਆਰ ਕਰ ਦੀ ਛੱਡ ਦਿਓ ਇਹਨੂੰ ਮaaf ਕਰ ਦਿਓ। ਅੱਗੇ ਸੁਖਵੀਰ ਵਾਲਦਾਂ ਦਾ ਖੜਾ ਸੀ। ਉਹਨੂੰ ਇਹ ਤੇ ਰਹੀ ਨਾ ਹੈ। ਕਹਿੰਦੇ ਨਾਂ ਤਾਂ ਮੇਰਾ ਸੁਖਵੀਰ ਹੈ ਜੀ ਉਹ ਪਿੰਡ 'ਚ ਮੈਨੂੰ ਪੁਸ਼ਪਾ ਦੇਵੀ ਪੁਸ਼ਪਾ ਦੇਵੀ ਉਹ ਕਹਿੰਦੇ ਨੇ ਸਾਰੇ। ਉਹ ਡਾਕੂ ਕਹਿੰਦਾ ਚਾਰ ਗੋਲੀਆਂ ਵੱੱਦ ਮਾਰੋ ਮੇਰੀ ਮਾਂ ਦਾ ਨਾਮ ਬਦਨਾਮ ਕਰਦਾ ਇਹ। ਸੋ ਇਹ ਉਹ ਨੇ ਹੈ। ਇਹ ਟਾਈਮ ਤੇ ਪੁਸ਼ਪਾ ਦੇਵੀ ਬਣ ਜਾਂਦੇ ਨੇ। ਜਿੰਨਾਂ ਦਾ ਜੋਰ ਹੋਵੇ ਉਹਨਾਂ ਨਾਲ ਰਲ ਜਾਂਦੇ ਨੇ। ਆਹ ਕੈਪਟਨ ਕੇ ਖਾਤਰੀ ਮਰੀਂਦਰ ਕੇ ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ ਜਦੋਂ ਕਾਂਗਰਸ ਦਾ ਰਾਜ ਸੀ ਕਾਂਗਰਸ ਨਾਲ ਜੋ ਕਾਲੀਆਂ ਦਾ ਰਾਜ ਸੀ ਕਾਲੀਆਂ ਨਾਲ ਅੱਜਕੱਲ ਪਾਜਪਾਦ ਵਾਲਾ ਦਾ ਪਾਜਪਾ ਨਾਲ ਕਦੇ ਲੋਕਾਂ ਨਾਲ ਖੜੇ ਹੈ ਲੋਕਾਂ ਨਾਲ ਖੜੇ ਕਦੇ ਨਾ ਸੋ ਵੀਰੋ ਐਸਾ ਤੁਹਾਡੇ ਨਾਲ ਨਾ ਤੁਹਾਡੇ ਵਰਗੇ ਆ ਤੁਸੀਂ ਐਡੇ-ਐਡੇ ਤਖਤਾਂ ਤੇ ਬਿਠਾਤਾ ਉੱਥੇ ਜਾ ਕੇ ਇਹੀ ਚਾਹ ਹੈ ਕਿ ਹਜੇ ਸੈਨ ਕਰੀਏ ਕਿਸੇ ਘਰ ਦਾ ਕਬੀਲਦਾਰ ਦਾ ਚੁੱਲਾ ਨਾ ਬਲਦਾ ਹੀ ਹੋਵੇ ਕਿਸੇ ਨਾਲ ਅੱਗ ਨਾ ਬੁਜੇ ਇਹਨਾਂ ਨੇ ਚੁੱਲੀ ਬੁਝਾਈ ਆ ਸਾਡੇ ਸੋ ਇਸ ਕਰਕੇ ਤੁਹਾਡੇ ਕੋਲੇ ਆਇਆ ਐਨੇ ਐਨੇ ਰਾਤ ਨੂੰ ਨੇਰੇ ਐਨੇ ਲੋਕ ਇਕੱਠੇ ਹੋਣੇ